ਤੇ ਆਹ ਸਾਰਿਆਂ ਨੇ ਵੀਡੀਓ ਦੇਖੀ ਹੋਣੀ ਆ ਖੇੜੀ ਵਾਲੇ ਬਾਬੇ ਦੀ। ਅੱਜ ਤੁਹਾਨੂੰ ਸਾਰੀਆਂ ਗੱਲਾਂ ਦੱਸਦਾ ਜਿਹੜੀਆਂ ਜਿਹੜੀਆਂ ਮਾਤਾ ਨੇ ਗੱਲਾਂ ਕਰੀਆਂ। ਵਿੱਚ ਤਾਂ ਪਹਿਲਾਂ ਨੇ ਕਰੀ ਗੱਲ ਵੀ ਮੁੰਡੇ ਦੀ ਡੇਢ ਸੌ 'ਤੇ ਗੱਡੀ ਸੀ, ਉਹਦੇ ਮੂਹਰੇ ਹਨੇਰਾ ਆ ਗਿਆ। ਪਤਾ ਨਹੀਂ ਉਹਦੇ ਕੋਲੇ ਪਹਿਲਾਂ ਕਹਿੰਦੀ ਪਿਸਤੌਲ ਸੀ, ਪਤਾ ਨਹੀਂ ਤਾਂ ਕੋਈ ਹੋਰ ਚੀਜ਼ ਸੀ। ਇਹ ਵੀ ਬਿਆਨ ਉਹਦਾ ਝੂਠਾ ਰਲਦਾ ਨਹੀਂ। ਫਿਰ ਉਹਨੇ ਕਿਹਾ ਦੂਜੇ ਬੰਦੇ ਭੱਜ ਕੇ ਪਰਾਂ ਹੋ ਗਏ, ਬਾਬਾ ਭੱਜਿਆ ਨਹੀਂ। ਠੀਕ ਆ, ਚਲੋ ਇਹਦਾ ਸਬੂਤ ਹੋ ਗਿਆ ਨਾ, ਗੱਡੀ ਇਹਨਾਂ ਨੇ ਚੜ੍ਹਾਈ ਆ। ਜਿਹੜੀ ਇਹ ਮਾਤਾ ਕਹਿੰਦੀ ਸੀ ਗੱਡੀ ਆਪ ਹੀ ਉਹਨਾਂ ਨੇ ਭੰਨ ਭੁੰਨ ਲਈ। ਦੂਜੇ ਨੰਬਰ 'ਤੇ ਫਿਰ ਉਹਨੇ ਗੱਲ ਮਾਤਾ ਨੇ ਕਹੀ ਆ ਵੀ ਜੋ ਦਵਾਈਆਂ ਦਾ ਖਰਚਾ ਉਹ ਉਹਦਾ ਭਰਾ ਦਿੰਦਾ ਲਿਆ ਕੇ, ਮੇਰੀ ਕੁੜੀ ਨਾਲ ਉਹ ਜਾਂਦਾ ਅਤੇ ਬਾਬਾ ਆਪ ਨਹੀਂ ਜਾਂਦਾ। ਫਿਰ ਇੱਕ ਇੰਟਰਵਿਊ ਹੋਰ ਦੇਖੀ ਉਹਦੀ, ਉਹਨੇ ਕਿਹਾ ਉਹਦੀ ਭੈਣ ਅਤੇ ਖਣੀ ਉਹਦਾ ਭਰਾ ਪੈਸਿਆਂ ਦੀ ਮੰਗ ਕਰਦਾ। ਚਲੋ ਜੀ, ਪਹਿਲਾਂ ਬਾਬੇ ਦੀ ਟਿੱਪਣੀਆਂ ਕਰੀ ਗਈ, ਭਰਾ ਵੀ ਚੰਗਾ ਸੀ, ਫਿਰ ਭੈਣ 'ਤੇ ਉਹਦੇ ਭਰਾ 'ਤੇ ਆ ਗਈ, ਇਹ ਪੈਸਿਆਂ ਦੀ ਮੰਗ ਕਰਦੇ ਸੀਗੇ। ਉਦੋਂ ਬਾਅਦ 'ਚ ਕੀ ਹੋਇਆ, ਬਾਬਾ ਅਫੀਮ ਬਹੁਤ ਖਾਂਦਾ ਜੇ ਨਸ਼ੇ ਖਾਂਦਾ, ਉਹ ਪੇਪਰ 'ਚ ਤੇ ਲਾਉਂਦਾ, ਪਤਾ ਤਾਂ ਬੀਬੀ ਨੂੰ ਸਾਰੇ ਹੀ ਆ, ਪੰਜਾਬ 'ਚ ਰਹਿੰਦੀ ਜਿਹੜੇ ਮੁੱਦੇ ਉਠਾਉਂਦੀ ਹੋਵੇ ਚਿੱਟਾ ਆਮ ਆ। ਹੁਣ ਇਹ ਨਾ ਪਤਾ ਵੀ ਉਹ ਕੋਈ ਪੇਪਰ ਜਾਂ ਸਰਬਲ ਕਲਰ ਜਿਹਦਾ ਪਤਾ ਨਹੀਂ ਕੀ ਪੀਂਦਾ, ਧੂੰਆਂ ਜਿਹਾ ਛੱਡਦਾ। ਤੂੰ ਬੀਬੀ ਇੱਥੇ ਚਿੱਟੇ ਦਾ ਨਾਂ ਹੀ ਲੈ ਦੇ, ਕਹਿ ਦੇਣਾ ਇਹ ਵੀ ਚਿੱਟਾ ਵੀ ਪੀਂਦਾ। ਰਹੀ ਗੱਲ ਤੂੰ ਕਹਿੰਦੀ ਨਸ਼ਾ ਕਰਦਾ, ਨਸ਼ੇ ਦੀਆਂ ਇੰਟਰਵਿਊਆਂ ਤੁਸੀਂ ਟੂਰਨਾਮੈਂਟ ਜਾ ਕੇ ਦੋਨੇ ਜਣੇ ਕਹਿੰਦੇ ਸੀ ਖਸ ਖਸ ਦੀ ਖੇਤੀ ਹੋਣੀ ਚਾਹੀਦੀ ਆ। ਹੁਣ ਬਾਬਾ ਅਫੀਮ ਖਾਂਦਾ, ਬਾਬਾ ਨਸ਼ੇ ਕਰਦਾ, ਠੀਕ ਆ। ਫੇਰ ਤੂੰ ਕੁੜੀ ਵਿਆਹੀ, ਸਾਰਾ ਕੁਝ ਤੈਨੂੰ ਪਤਾ ਸੀ ਬਾਬੇ ਦਾ ਕੀ ਪ੍ਰੋਜੈਕਟ ਆ, ਕੀ ਕਰਦਾ ਕੀ ਨਹੀਂ, ਠੀਕ ਆ। ਉਹ ਤੈਨੂੰ ਸਾਰੇ ਹੀ ਪਤਾ ਸੀ। ਉਹ ਬੰਦੇ ਵਿਚਾਰੇ ਜਿਨ੍ਹਾਂ ਨੂੰ ਕੋਈ ਨਹੀਂ ਸਾਂਭਦਾ, ਉਹ ਆਪਦੇ ਉੱਥੇ ਲੈ ਕੇ ਆਉਂਦਾ, ਹਲ ਬਣਾਇਆ ਪਿਆ ਉੱਥੇ ਸਾਂਭਦਾ, ਸਾਰਿਆਂ ਨੂੰ ਦਵਾਈ ਬੂਟੀ ਦਿੰਦਾ ਅਤੇ ਘੋੜਿਆਂ ਦੀ ਸੇਵਾ ਕਰਦਾ, ਘੋੜਿਆਂ ਦੇ ਪੈਸੇ ਲਾਈ ਜਾਂਦਾ। ਫੇਰ ਤੂੰ ਕਿਹਾ ਮੈਂ ਇਹੋ ਜਿਹਾ ਪੈਸਾ ਨਹੀਂ ਚਾਹੁੰਦੀ ਜੋ ਲੋਕਾਂ ਦਾ ਪੈਸਾ ਮੇਰੀ ਕੁੜੀ ਦੇ ਕੰਮ ਆਵੇ। ਮੈਂ ਬਾਬੇ ਨੂੰ ਇਹ ਗੱਲ ਕਹੀ ਵੀ ਮੈਂ ਕੁੜੀ ਨਹੀਂ ਤੋਰਨੀ, ਜੋ ਤੇਰੇ ਆਹ ਪਏ ਆ ਜਿੰਨੇ ਵੀ ਹੈਗੇ ਆ ਆਹ ਬਿਮਾਰ ਸਮਾਰ ਜੇ ਇਹਨਾਂ ਨੂੰ ਚੱਕ ਦੇ ਅਤੇ ਆਪਦਾ ਕੰਮ ਕਰ ਲੈ, ਮੈਂ ਕੁੜੀ ਨਹੀਂ ਤੋਰਨੀ। ਚਲੋ ਜੀ, ਇਹ ਗੱਲ ਦਾ ਤਾਂ ਸਾਫ਼ ਹੋਈ ਜਾਂਦਾ ਨਾ ਬਾਬਾ ਉਹ ਸੇਵਾ ਕਰਨੀ ਹਟੇ ਅਤੇ ਨਾ ਇਹ ਕੁੜੀ ਤੋਰੀ। ਇੱਥੇ ਵੀ ਬੀਬੀ ਦੀ ਤੁਸੀਂ ਦੇਖ ਲਓ, ਇੱਥੇ ਵੀ ਇਹਨੇ ਇਹ ਟਿੱਪਣੀ ਕਰੀ ਆ। ਫਿਰ ਨੰਬਰ ਦੋ 'ਤੇ ਕਹਿੰਦੀ ਵੀ ਕੁੜੀਆਂ ਨਾਲ ਬਾਬਾ ਸੌਣ ਗਿੱਝਿਆ ਵਾ, ਮੋਟੀਆਂ ਮੋਟੀਆਂ ਨਾਲ। ਮੇਰੇ ਘਰੇ ਆ ਕੇ ਮੇਰੇ ਭਰਾ ਕੋਲੇ ਖਣੀ ਮੇਰੇ ਰਿਸ਼ਤੇਦਾਰਾਂ ਕੋਲੇ ਕਹਿੰਦਾ ਸੀ ਜਿਹੜੀ ਮੇਰੀ ਕੁੜੀ ਆ ਇਹਦੇ ਨਾਲ ਫੀਲਿੰਗ ਨਹੀਂ ਆਉਂਦੀ, ਮੁੰਡੇ ਵਾਲੀ ਫੀਲਿੰਗ ਆਉਂਦੀ ਆ। ਕੁੜੀ ਮੇਰੀ ਸੁੱਕੀ ਵੀ ਆ ਬਾਲੇ ਵਰਗੀ। ਬੀਬੀ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆ, ਇਹੋ ਜਿਹੀਆਂ ਗੱਲਾਂ ਤੇਰੇ ਮੂੰਹ 'ਚੋਂ ਫੱਬਦੀਆਂ, ਤੂੰ ਤਾਂ ਸ਼ਰੇਆਮ ਹੀ ਚੱਲ ਪਈ ਜੀ। ਉਹ ਕਹਿੰਦਾ ਮੈਂ ਤਾਂ ਕੁੜੀ ਦੀ ਫੀਲਿੰਗ ਨਹੀਂ ਆਉਂਦੀ, ਮੈਨੂੰ ਤਾਂ ਐਂ ਲੱਗਦਾ ਹੁੰਦਾ ਜਿਵੇਂ ਮੈਂ ਮੁੰਡੇ ਨਾਲ ਸੁੱਤਾ ਪਿਆ। ਉਹ ਮੋਟੀਆਂ ਕੁੜੀਆਂ ਨਾਲ ਸੌਣ ਗਿੱਝਿਆ ਵਾ, ਮੇਰੀ ਕੁੜੀ ਨਾਲ ਫੀਲਿੰਗ ਕਿੱਥੇ ਆਉਣੀ ਆ। ਬੀਬਾ ਤੇਰੇ ਮੂੰਹ 'ਚ ਇਹੋ ਜਿਹੀਆਂ ਗੱਲਾਂ ਨਹੀਂ ਫੱਬਦੀਆਂ ਸੀ। ਰਹੀ ਗੱਲ ਤੇਰੀਆਂ ਇੰਟਰਵਿਊਆਂ ਦੇਖੀਆਂ, ਉਹਨੇ ਪਤਾ ਨਹੀਂ ਸੀ ਬਾਬੇ ਨੇ ਕਿਹਾ ਸੀ ਤੇਰੇ ਪੰਜ ਵਿਆਹ ਹੋਏ ਆ, ਮੈਂ ਦਾੜ੍ਹੀ ਮੂਤ ਨਾਲ ਬਣਾ ਦੂੰ, ਚੱਲ ਤਿੰਨ ਤੂੰ ਮੰਨ ਗਈ। ਉਹਨੇ ਕਿਹਾ ਪਿੰਡ 'ਚੋਂ ਰਿਕਾਰਡ ਕਰ ਲਓ ਪਤਾ। ਨੰਬਰ ਦੋ 'ਤੇ ਤੂੰ ਮੰਨ ਗਈ ਮੇਰੇ ਤਿੰਨ ਵਿਆਹ ਹੋਏ ਆ। ਤੀਜੇ ਥਾਂ 'ਤੇ ਵਿਆਹ ਹੋਇਆ ਸੀ, ਮੇਰੀ ਨਣਦ ਨੇ ਕਰਾਇਆ ਸੀਗਾ, ਉਹਨਾਂ ਨੇ ਪੈਲੀ ਆਪਦੀ ਕੁੜੀ ਨਾਲ ਕਰਾਤੀ ਸੀ, ਮੈਂ ਤਾਂ ਆ ਗਈ, ਤੇਰਾ ਇਹ ਕਹਿਣਾ ਸੀਗਾ। ਫਿਰ ਜੇ ਕੋਈ ਐਡੀ ਗੱਲਬਾਤ ਹੁੰਦੀ ਤੇਰੇ ਨਾਲ ਜਥੇਬੰਦੀਆਂ ਜਾਂ ਹੋਰ ਲੋਕ ਜਿਹੜੀਆਂ ਤੂੰ ਟਿੱਪਣੀਆਂ ਇਹ ਗੱਲ 'ਤੇ ਕਰਦੀ ਆ, ਜਿਵੇਂ ਸਾਰਿਆਂ ਨੂੰ ਪਤਾ ਹੀ ਆ ਬੀਬੀ ਜਗੀਰ ਕੌਰ ਨੂੰ ਤੂੰ ਕਿੰਨੇ ਲਫ਼ਜ਼ ਬੋਲੇ ਸੀ, ਕੁੜੀ ਨੂੰ ਸਮਝਾ ਦਿਓ ਪਿਆਰ ਨਾਲ, ਉਹਨੂੰ ਤੋਰ ਦਿਓ, ਤੂੰ ਤਾਂ ਘਰ ਖੁਦ ਹੀ ਪੱਟੀ ਜਾਂਦੀ, ਤੂੰ ਤਾਂ ਸਿਰਫ ਸਟੰਟ ਬਾਜ਼ੀਆਂ ਜਾਂ ਵੀਡੀਓ 'ਚ ਵਿਊ ਲੈਣ ਦੀ ਖਾਤਰ ਵੀਡੀਓ ਪਾਉਂਦੀ ਸੀ, ਬੀਬੀ ਜਗੀਰ ਕੌਰ ਆਏ ਆ, ਬੀਬੀ ਜਗੀਰ 'ਚ ਉਹਨੇ ਤਾਂ ਕੰਮ ਕੀਤਾ ਸੀ ਨਸਲਾਂ ਦਾ, ਨਸਲ ਵਾਲੀ ਬੁੜੀ ਸੀ ਬੀਬੀ ਜਗੀਰ ਕੌਰ, ਅਣਖ ਵਾਲੀ, ਉਹਨੇ ਕੰਮ ਕਰਤਾ। ਤੂੰ ਤਾਂ ਘਰ ਫੇਰ ਉਹਨਾਂ ਵਸਾਇਆ, ਜਿਹੜਾ ਤੇਰਾ ਰਿਸ਼ਤੇਦਾਰੀ ਤੇਰੇ ਤੇਰੇ ਰਿਸ਼ਤੇਦਾਰ ਹੋਣ, ਤੇਰੇ ਘਰੇ ਜਾਂਦੇ ਹੋਣ, ਮਾਮੇ ਤੇ ਮਾਮੇ ਦਾ ਮੁੰਡਾ, ਤੇਰੀ ਨਾਨੀ ਖੁਦ ਲੈਣ, ਠੀਕ ਆ। ਤੂੰ ਇੱਥੋਂ ਹੀ ਸੋਚ ਲਾ, ਤੇਰੇ ਰਿਸ਼ਤੇਦਾਰੀ ਫਿਰ ਇਸ ਹਿਸਾਬ ਨਾਲ ਉਲਟ ਲੱਗਦੇ ਆ, ਜਿਹੜੀ ਤੇਰੀ ਨਾਨੀ ਜਾਂ ਤੇਰੇ ਮਾਮੇ ਦਾ ਮੁੰਡਾ ਉਹ ਬਾਬੇ ਲੈ ਕੇ ਗਿਆ, ਤੇਰੇ ਕੋਲੇ ਗਏ, ਮਾਤਾ ਤੂੰ ਕੁੜੀ ਨੂੰ ਤੋਰ ਦੇ। ਜੇ ਤੇਰੀ ਕੁੜੀ ਔਖੀ ਹੁੰਦੀ, ਨਾ ਤੇਰੀ ਨਾਨੀ ਜਾਂਦੀ, ਨਾ ਤੇਰਾ ਮਾਮੇ ਦਾ ਮੁੰਡਾ ਜਾਂਦਾ, ਉਹਨਾਂ ਨੂੰ ਵੀ ਪਤਾ ਹੀ ਹੁੰਦਾ ਰਿਸ਼ਤੇਦਾਰ ਜੇ ਸਾਡਾ ਧੀ ਪੁੱਤ ਦੁਖੀ ਆ ਸੀਗਾ ਤੂੰ ਜਾ ਕੇ। ਤੂੰ ਕਹਿੰਦੀ ਉਹਨਾਂ ਕਿਸੇ ਦਾ ਕੋਈ ਨਾਲ ਨਹੀਂ ਆਉਂਦਾ, ਉਹ ਹੁਣ ਕਹਿ ਨਹੀਂ ਸਕਦੇ ਤੇਰਾ ਕੋਈ ਕਿਹੋ ਜਿਹਾ ਬੋਲਚਾਣੀ ਜਾਂ ਕਾਹਤੋਂ ਨਹੀਂ ਆਉਂਦਾ। ਅਤੇ ਇਸ 'ਚੋਂ ਸਾਬਤ ਹੁੰਦਾ ਜਿਹੜੇ ਤੇਰੇ ਹੀ ਰਿਸ਼ਤੇਦਾਰ ਬਾਬਾ ਲੈ ਕੇ ਆ ਗਿਆ ਕੁੜੀ ਤੋਰ ਦੇ, ਗਲਤੀ ਬੀਬਾ ਤੇਰੀ ਹੈ। ਜਿੱਥੋਂ ਤੱਕ ਮੇਰੀ ਸੋਚਣੀ ਆ, ਮੈਂ ਆਪਦੀ ਜੱਜਮੈਂਟ 'ਚ ਇਹ ਵੀਡੀਓ ਪਾਈ ਆ, ਇਹ ਤੇਰੀ ਗਲਤੀ ਲੱਗਦੀ ਆ। ਜੋ ਤੂੰ ਗੱਲਾਂ ਕਰੀਆਂ, ਮੈਂ ਗਰੀਬਣੀ ਆ, ਘਰੇ ਜਦੋਂ ਮੈਂ ਕਮਰੇ 'ਚ ਵੜਦੀ ਆ ਮੈਨੂੰ ਚੂਹੀਆਂ ਦੰਦੀਆਂ ਵੱਢਦੀਆਂ, ਬਾਹਰ ਬਾਹਰ ਜਾਂਦੀ ਹਾਂ ਤਾਂ ਕਾਂ ਪੈਂਦੇ ਆ। ਬੀਬਾ ਐਡੀ ਤਾਂ ਤੂੰ ਭੋਲੀ ਹੈ ਨਹੀਂ, ਕਿਤੇ ਤਾਂ ਕਹਿ ਦਿੰਦੀ ਆ ਪਤਾ ਨਹੀਂ ਤਾਂ ਮੈਥੋਂ ਅਲਰਜੀ ਆ ਬੀਬੀ, ਗਰਮ ਆ ਸੁਭਾਅ ਮੇਰਾ, ਆਪ ਹੀ ਕਹੀ ਜਾਂਦੀ ਮੇਰਾ ਸੁਭਾਅ ਗਰਮ ਆ, ਤਾਂ ਨਹੀਂ ਮੇਰੇ ਕੋਈ ਮੂਹਰੇ ਬੋਲਦਾ। ਫਿਰ ਤੂੰ ਕਹਿ ਦਿੰਦੀ ਮੈਂ ਬਹੁਤ ਨਰਮ ਆ, ਮੈਂ ਰੰਡੀ ਤੀਵੀਂ ਆ, ਉਹ ਆ। ਜੇ ਤੂੰ ਤੀਵੀਂ ਵਧੀਆ ਹੁੰਦੀ, ਮੈਂ ਇਹ ਗੱਲ ਕਹਿੰਦਾ, ਜੇ ਤੂੰ ਮਾਤਾ ਵਧੀਆ ਹੁੰਦੀ ਕਿਸੇ ਦੇ ਕੋਈ ਗਲਤ ਟਿੱਪਣੀ ਨਾ ਕਰਦੀ ਧੀ ਭੈਣ 'ਤੇ। ਤੂੰ ਬੀਬੀ ਜਗੀਰ ਕੌਰ ਨੂੰ ਕੀ ਕੀ ਨਹੀਂ ਬੋਲੀ, ਕੁੱਤੀ ਮਾਰ, ਕੁੜੀ ਮਾਰ, ਕਿੰਨਾ ਕੁਛ ਬੋਲੀ। ਤੇਰੀਆਂ ਇਹ ਗੱਲਾਂ ਦਾ ਕਰਕੇ ਲੋਕਾਂ 'ਚ ਜੱਗ ਜ਼ਾਹਰ ਹੋਈਆਂ, ਪਤਾ ਲੱਗ ਗਿਆ ਬੀਬਾ ਤੂੰ ਜਿਹੜੀਆਂ ਗੱਲਾਂ ਕਰਦੀ ਆਂ ਬੁੜੀ ਚੰਗੀ ਨਹੀਂ। ਬੁੜੀ ਹੋ ਕੇ ਬੁੜੀ ਨਹੀਂ ਤੂੰ ਕਿੰਨੀਆਂ ਟਿੱਪਣੀਆਂ ਕਰੀਆਂ, ਉਹ ਵੀ ਨਾਲੇ ਤੈਨੂੰ ਮਖੂ ਸਾਹਿਬ ਨੇ ਇੰਟਰਵਿਊ 'ਚ ਪੁੱਛਿਆ, ਜੇ ਤੇਰੀ ਕੁੜੀ ਹੁੰਦੀ ਉਹ ਤਿੰਨਾਂ ਚਾਰਾਂ ਮਹੀਨਿਆਂ ਦੀ ਜਾਣੀ ਕਿ ਪ੍ਰੈਗਨੈਂਟ, ਤੂੰ ਕੀ ਕਰਦੀ? ਤੇਰੇ ਕੋਲੇ ਕੋਈ ਗੱਲ ਨਹੀਂ ਆਈ ਸੀ ਮਖੂ ਸਾਹਿਬ ਦੀਆਂ ਗੱਲਾਂ ਦੀ। ਇੱਥੇ ਤੂੰ ਮਾਤਾ ਗਲਤ ਆ। ਜੋ ਬਾਬੇ ਨਾਲ ਧੱਕਾ ਹੋਇਆ ਉਹ ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਜਿੰਨੇ ਵੀ ਜਥੇਬੰਦੀਆਂ ਭਾਨਾ ਲੱਖਾ ਬਾਬੇ ਦੇ ਨਾਲ ਖੜ੍ਹਨਾ ਚਾਹੀਦਾ।
ਤੂੰ ਗੱਲ ਕਰਦੀ ਜਥੇਬੰਦੀਆਂ ਮੇਰਾ ਸਾਥ ਦੇਣ, ਲੋਕ ਸਾਥ ਦੇਣ, ਮੇਰੀ ਕੁੜੀ ਨਾਲ ਧੱਕਾ ਹੁੰਦਾ। ਜਥੇਬੰਦੀਆਂ ਐਡੀਆਂ ਮੂਰਖ ਨਹੀਂ ਤੇਰੇ ਨਾਲ ਤੁਰ ਪੈਣਗੀਆਂ। ਐਡੇ ਲੋਕ ਵੀ ਪਾਗਲ ਨੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਸਾਰਿਆਂ ਨੂੰ ਪਤਾ ਗੁਰਵਿੰਦਰ ਬਾਬਾ ਕਿਹੇ ਜਿਹਾ ਭੋਲਾ ਭਾਲਾ ਬੰਦਾ, ਸਿੱਧਾ ਬੰਦਾ, ਮੂੰਹ ਆਈ ਗੱਲ ਕਹਿ ਦਿੰਦਾ, ਕੋਈ ਇਹੋ ਜਿਹਾ ਮਾੜਾ ਨਹੀਂ। ਜੇ ਉਹੋ ਜਿਹੀ ਗੱਲ ਆਉਂਦੀ ਤੇਰੇ ਤੋਂ ਪੈਸੇ ਮੰਗਦਾ, ਤੇਰੀ ਕੁੜੀ ਨੂੰ ਛੱਡਣਾ ਚਾਹੁੰਦਾ, ਤੇਰੇ ਘਰੇ ਲੈਣ ਨਹੀਂ ਜਾਂਦਾ ਸੀ ਰਿਸ਼ਤੇ ਨਾਲ ਲੈ ਕੇ। ਤੂੰ ਸਿਰਫ ਇਹ ਕਰਕੇ ਕਹਿੰਦਾ ਗੱਡੀਆਂ 'ਚ ਘੁਮਾਇਆ ਨਹੀਂ, ਫੇਮ ਦਿੱਤਾ ਨਹੀਂ, ਬਾਬੇ ਨੇ ਤੁਹਾਨੂੰ ਮੂੰਹ ਨਹੀਂ ਲਾਇਆ, ਉਹਨੇ ਤੇਰੀ ਕੁੜੀ ਦਾ ਦਿਲ ਮਿਲ ਗਿਆ। ਉਹੀ ਕੁੜੀ ਤੇਰੀ ਕਹਿੰਦੀ ਸੀ ਨਾ ਪੰਜਵੇਂ ਸੱਤਵੇਂ ਦਿਨ ਮੈਨੂੰ ਇਹੋ ਜਿਹਾ ਬੰਦਾ ਮਿਲਿਆ, ਮੈਂ ਤਾਂ ਕਰਮ ਵਾਲੀ ਆ। ਅੱਜ ਤੇਰੀ ਕੀ ਗੱਲ, ਕੁੜੀ ਨੂੰ ਕੀ ਹੋ ਗਿਆ? ਬਿਆਨ ਤਾਂ ਤੂੰ ਦਿੰਦੀ, ਕੁੜੀ ਖਬਰੇ ਤੇਰੀ ਪਿਆਰ ਕਰਦੀ ਹੋਵੇ, ਕਹਿੰਦੀ ਮੈਨੂੰ ਇਹੋ ਜਿਹਾ ਗੁਰਸਿੱਖ ਮਿਲਿਆ ਤੇ ਮੈਂ ਤਾਂ ਕਰਮ ਵਾਲੀ ਆ ਜਿਹਦੇ ਮੇਰੇ ਕਰਮਾਂ 'ਚ ਬਾਬਾ ਗੁਰਵਿੰਦਰ ਆਇਆ। ਤੇ ਤੂੰ ਅੱਜ ਕਹਿੰਦੀ ਆ ਮੇਰੀ ਕੁੜੀ ਨੂੰ ਤੰਗ ਕਰਦਾ। ਬੀਬਾ ਇੱਥੇ ਤੂੰ ਗਲਤ ਲੱਗਦੀ ਆ, ਕੋਈ ਲਾ ਕੇ ਨਹੀਂ ਕਹਿੰਦੇ। ਜਿਹੜੀਆਂ ਤੂੰ ਟਿੱਪਣੀਆਂ ਕਰਦੀ ਸੀ, ਤੂੰ ਹੁਣ ਪਿੰਡ ਦੇ ਤੇਰੇ ਦੱਸ ਸਕਦੇ ਆ ਜਾਂ ਆਸੇ ਪਾਸੇ ਵਾਲੇ, ਉਹ ਸਾਰਿਆਂ ਨੂੰ ਪਤਾ ਹੀ ਆ। ਚਲੋ ਜੀ, ਇੰਨੀਆਂ ਗੱਲਾਂ ਕਹਿੰਦੇ, ਕਮੈਂਟਾਂ 'ਚ ਜ਼ਰੂਰ ਦੱਸੋ ਬਾਬਾ ਗੁਰਵਿੰਦਰ ਗਲਤ ਆ ਜਾਂ ਬੀਬੀ ਆ ਕਿਸਾਨ ਯੂਨੀਅਨ ਵਾਲੀ ਇਹ ਗਲਤ ਆ।